ਸਾਰੇ ਜਣੇ ਇਕੱਠੇ ਹੋ ਗਏ ਆ। ਇਹੀ ਏ ਖਾਸੀਅਤ ਪੰਜਾਬ ਦੀ। ਯੂਨਿਟੀ, ਟੁਗੇਦਰਨੈਸ। ਲੈਟਸ ਸਟੈਂਡ ਅਪ ਫॉर ਪੰਜਾਬ। ਪੰਜਾਬ ਨੀਡਸ ਅਸ। ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ। ਜੇ ਤੁਸੀਂ ਪੰਜਾਬ ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ। ਆ ਜੋ ਹੈਲਪ ਕਰੀਏ। ਪ੍ਰੇ ਕਰੀਏ। ਤੇ ਹੈਲਪ ਕਰੀਏ ਇਕੱਠੇ ਖੜੇ ਹੋਈਏ ਆਮ ਸੋ ਹੈਪੀ ਐਂਡ ਸੋ ਥੈਂਕਫੁਲ ਟੂ ਸੀ ਕਿ ਸਾਰਾ ਪੰਜਾਬ ਇਕੱਠਾ ਹੋ ਗਿਆ ਹੈ ਸਾਰੀ ਪੰਜਾਬੀ ਇੰਡਸਟਰੀ ਇਕੱਠੀ ਹੋ ਗਈ ਹੈ ਸਾਰੀ ਦੁਨੀਆ ਇਕੱਠੀ ਹੋ ਗਈ ਹੈ ਪੰਜਾਬੀ ਜਿੱਥੇ-ਜਿੱਥੇ ਵੀ ਰਹਿ ਰਹੇ ਨੇ ਉਥੋਂ ਆਪਣੇ ਅਫਰਟਸ ਪਾ ਰਹੇ ਨੇ ਟੂ ਹੈਲਪ ਰੀਬਿਲਡ ਪੰਜਾਬ ਇਟਸ ਬਿਟ ਹਾਰਟ ਬ੍ਰੇਕਿੰਗ ਟੂ ਸੀ ਵਟਸ ਬੀਨ ਹੈਪਨਿੰਗ ਇਨ ਪੰਜਾਬ ਉਹ ਦਿਲ ਦੁਖਦਾ ਵੀਡੀਓਜ਼ ਦੇਖ ਕੇ ਉਹ ਡੈਮੇਜ ਕੰਟਰੋਲ ਚੱਲ ਰਿਹਾ ਹੈ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ ਤੇ ਜਿਹੜਾ ਜਿੰਨੀ ਵੀ ਹੱਥ ਕਰ ਸਕਦਾ ਉਹਨੂੰ ਉਹਨੇ ਕਰਨੀ ਚਾਹੀਦੀ ਹੈ लेट्स 올 ਸਟੈਂਡ ਅਪ ਫੋਰ ਪੰਜਾਬ लेट्स 올 ਹੈਲਪ ਰੀਬਿਲਡ ਪੰਜਾਬ ਐਂਡ ਮੋਸਟ ਇੰਪੋਰਟੈਂਟਲੀ लेट्स ਪ੍ਰੇ ਫੋਰ ਪੰਜਾਬ ਸਾਰੇ ਜਿਹੜੇ ਇਕੱਠੇ ਹੋ ਗਏ ਆ ਐਹੀ ਏ ਖਾਸੀਅਤ ਪੰਜਾਬ ਦੀ unity togetherness let's stand up for punjab punjab needs us ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ ਜੇ ਤੁਸੀਂ ਪੰਜਾਬ ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ ਆ ਜੋ ਹੈਲਪ करिए ਪ੍ਰੇ ਕਰਿਏ ਤੇ ਹੈਲਪ ਕਰਿਏ ਇਕੱਠੇ ਖੜੇ ਹੋਈਏ ਆਮ ਸੋ ਹੈਪੀ ਐਂਡ ਸੋ ਥੈਂਕਫੁਲ ਟੂ ਸੀ ਕਿ ਸਾਰਾ ਪੰਜਾਬ ਇਕੱਠਾ ਹੋ ਗਿਆ ਸਾਰੀ ਪੰਜਾਬੀ ਇੰਡਸਟਰੀ ਇਕੱਠੀ ਹੋ ਗਈ ਹੈ ਸਾਰੀ ਦੁਨੀਆ ਇਕੱਠੀ ਹੋ ਗਈ ਹੈ ਪੰਜਾਬੀ ਜਿੱਥੇ ਜਿੱਥੇ ਵੀ ਰਹਿ ਰਹੇ ਨੇ ਉਹ ਤੋਂ ਬੜੇ ਐਫਰਟਸ ਪਾ ਰਹੇ ਨੇ ਟੂ ਹੈਲਪ ਰੀਬਿਲਡ ਪੰਜਾਬ ਇਟਸ ਬੀਨ ਹਾਰਟ ਬ੍ਰੇਕਿੰਗ ਟੂ ਸੀ ਵਾਟਸ ਬੀਨ ਹੈਪਨਿੰਗ ਇਨ ਪੰਜਾਬ ਬਹੁਤ ਦਿਲ ਦੁਖਦਾ ਵੀਡੀਓਜ਼ ਦੇਖ ਕੇ ਹੁਣ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ ਤੇ ਜਿਹੜਾ ਜਿੰਨੀ ਵੀ ਹੈਲਪ ਕਰ ਸਕਦਾ ਉਹਨੂੰ ਉਨੀ ਕਰਨੀ ਚਾਹੀਦੀ ਹੈ ਲੈਟਸ ਆਲ ਸਟੈਂਡ ਅਪ ਫॉर ਪੰਜਾਬ ਲੈਟਸ ਆਲ ਹੈਲਪ ਰੀਬਿਲਡ ਪੰਜਾਬ ਐਂਡ ਮੋਸਟ ਇੰਪੋਰਟੈਂਟਲੀ ਲੈਟਸ ਪ੍ਰੇ ਫॉर ਪੰਜਾਬ